ਦੋਸਤੋ, ਸਰਬਾਲ੍ਹਾ ਜੀ ਫਿਲਮ ਜਿਹੜੀ ਉਹ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ ਤੇ ਤੁਸੀਂ ਇਸ ਫਿਲਮ ਦਾ ਆਨੰਦ ਮਾਣ ਸਕਦੇ ਹੋ। ਸੋ ਫਸਟ ਡੇ ਫਸਟ ਸ਼ੋਅ ਅਸੀਂ ਦੇਖ ਚੁੱਕੇ ਹਾਂ ਤੇ ਤੁਹਾਡੇ ਨਾਲ ਉਹਦਾ ਰਿਵਿਊ ਸਾਂਝਾ ਕਰਨ ਲੱਗੇ ਹਾਂ। ਸਰਬਾਲ੍ਹਾ ਫਿਲਮ ਨੂੰ ਜੀ ਟਿਪਸ ਮਿਊਜ਼ਿਕ ਕੰਪਨੀ ਦੇ ਬੈਨਰ ਹੇਠ ਬਣੀ ਹੈ ਤੇ ਇਸ ਫਿਲਮ ਨੂੰ ਲਿਖਿਆ ਗਾ ਉਹ ਇੰਦਰਜੀਤ ਮੋਗਾ ਤੇ ਸੁਰਮੀਤ ਮਵੀ ਨੇ। ਇਹਨਾਂ ਨੇ ਪਹਿਲਾਂ ਵੀ, ਸੁਰਮੀਤ ਮਵੀ ਨੇ ਤੂਫਾਨ ਸਿੰਘ ਤੇ 25 ਕਿੱਲੇ ਲਿਖੀ ਹੈ ਤੇ ਇੰਦਰਜੀਤ ਮੋਗਾ ਨੇ ਪੰਜਾਬ 2016 ਲਿਖੀ ਹੈ। ਇਸ ਫਿਲਮ ਦੇ ਡਾਇਰੈਕਟਰ ਨੇ ਮਨਦੀਪ ਸਿੰਘ ਤੇ ਇਹਨਾਂ ਨੇ ਵੀ ਬਹੁਤ ਸਾਰੀਆਂ ਫਿਲਮਾਂ ਜਿਵੇਂ ਕਿ ਕਪਤਾਨ, ਅੰਬਰਸਰੀਆ ਤੇ ਦਿਲ ਲੁੱਟਿਆ ਆਦਿ ਫਿਲਮਾਂ ਨੂੰ ਡਾਇਰੈਕਟ ਕੀਤਾ। ਤੇ ਫਿਲਮ ਦੇ ਪ੍ਰੋਡਿਊਸਰ ਨੇ ਜੀ ਕੁਮਾਰ ਤੁਰਾਨੀ ਤੇ ਗਿਰੀਸ਼ ਕੁਮਾਰ। ਇਹਨਾਂ ਨੂੰ ਪ੍ਰੋਡਿਊਸਰ ਦੇ ਤੌਰ ਤੇ ਜਿਹੜਾ ਉਹ ਦਿਖਾਇਆ ਗਿਆ। ਤੇ ਕਾਸਟ ਤੁਸੀਂ ਸਾਰੇ ਜਾਣਦੇ ਹੋ, ਗਿੱਪੀ ਗਰੇਵਾਲ, ਐਮੀ ਵਿਰਕ ਤੇ ਸਰਗੁਣ ਮਹਿਤਾ, ਨਿਮਰਤ ਖਹਿਰਾ, ਰੁਪਿੰਦਰ ਰੂਪੀ ਮੈਡਮ ਤੇ ਸੀਮਾ ਕੌਸ਼ਲ ਜੀ, ਗੁੱਗੂ ਗਿੱਲ, ਸਰਦਾਰ ਸੋਹੀ, BN Sharma ਤੇ ਖਾਸ ਕਰ ਆਪਣੇ ਸੋਸ਼ਲ ਮੀਡੀਆ ਦੇ ਇਨਫਲੂਐਂਸਰ ਜਿਹੜੇ ਤੂਤਾ ਪਿੰਡੀ ਵਾਲਾ, ਜਿਹਦਾ ਕਿ ਖਾਸ ਤੌਰ ਤੇ ਇਸ ਫਿਲਮ ਦੇ ਵਿੱਚ ਜ਼ਿਕਰ ਬਾਰ-ਬਾਰ ਹੋਇਆ ਹੈ, ਤੇ ਉਹਨਾਂ ਨੂੰ ਵੀ ਤੁਸੀਂ ਦੇਖ ਸਕਦੇ ਹੋ। ਹੋਰ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਇਨਫਲੂਐਂਸਰ ਇਸ ਫਿਲਮ ਦੇ ਵਿੱਚ ਆਉਣਗੇ। ਤੇ ਜੇਕਰ ਗੱਲ ਕਰੀਏ ਇਸ ਫਿਲਮ ਦੀ, ਤਾਂ ਇਸ ਫਿਲਮ ਦੀ ਗੱਲ ਕਰਨ ਤੋਂ ਪਹਿਲਾਂ ਅਸੀਂ ਤੁਹਾਨੂੰ ਇੰਨੀ ਗੱਲ ਦੱਸ ਦਿੰਦੇ ਹਾਂ ਕਿ ਇਸ ਫਿਲਮ ਨੂੰ ਅੱਧ ਤੱਕ ਤੁਸੀਂ ਇੰਜੋਏ ਕਰੋਗੇ, ਭਾਵ ਕਿ ਇੰਟਰਵਲ ਤੱਕ ਤੁਸੀਂ ਇੰਜੋਏ ਕਰੋਗੇ। ਇੰਟਰਵਲ ਤੋਂ ਬਾਅਦ ਇਹ ਫਿਲਮ ਤੁਹਾਨੂੰ ਬੋਰ ਕਰੂਗੀ। ਉਹਦੇ ਵੀ ਬਹੁਤ ਸਾਰੇ ਕਾਰਨ ਨੇ। ਤੇ ਪਹਿਲਾਂ ਝਾਤ ਮਾਰ ਲੈਂਦੇ ਹਾਂ ਫਿਲਮ ਦੀਆਂ ਜਿਹੜੀਆਂ ਕਿ ਕਿਸ ਕੰਸੈਪਟ ਦੇ ਉੱਤੇ ਬਣੀ ਹੈ। ਫਿਲਮ ਬਣੀ ਹੈ ਜੀ ਸਰਬਾਲਾ, ਜਿਹੜਾ ਪੰਜਾਬ ਦੇ ਸੱਭਿਆਚਾਰ ਲੋਕਧਾਰਾ ਦੇ ਵਿੱਚ ਇੱਕ ਵਿਆਹੁਤਾ ਮੁੰਡੇ ਦੇ ਨਾਲ ਜਿਹੜਾ ਇੱਕ ਸਰਬਾਲਾ ਤਿਆਰ ਕੀਤਾ ਜਾਂਦਾ ਹੈ, ਉਸ ਕੰਸੈਪਟ ਨੂੰ ਲੈ ਕੇ ਇਹ ਫਿਲਮ ਬਣੀ ਹੈ। ਸਰਬਾਲਾ ਜਿਹੜਾ ਲੋਕਧਾਰਾ ਦੇ ਵਿੱਚ ਸਰਬਾਲੇ ਦਾ ਕੰਸੈਪਟ ਹੁੰਦਾ ਸੀ ਕਿ ਲਾੜੇ ਦੇ ਨਾਲ ਇੱਕ ਸਬ ਆਪਸ਼ਨ ਤਿਆਰ ਕਰ ਲਈ ਜਾਂਦੀ ਸੀ ਕਿ ਜੇ ਬਾਈ ਚਾਂਸ ਲਾੜੇ ਨੂੰ ਕੋਈ ਗੱਲ ਉਨੀ ਇੱਕੀ ਹੋ ਜੇ, ਕਿਉਂਕਿ ਉਹ ਦੌਰ ਲੁੱਟਾਂ ਖੋਹਾਂ ਦਾ ਦੌਰ ਹੁੰਦਾ ਸੀ, ਤੇ ਤਾਂ ਉਸ ਟਾਈਮ ਦੇ ਉੱਤੇ ਵਿਆਹ ਦੇ ਵਿੱਚ ਜਿਹੜਾ ਸਰਬਾਲਾ ਬਣਾਇਆ ਜਾਂਦਾ ਸੀ, ਤਾਂ ਉਸ ਦੇ ਨਾਲ ਵੀ ਕੁੜੀ ਨੂੰ ਵਿਆਹ ਦਿੱਤਾ ਜਾਂਦਾ ਸੀ। ਸੋ ਫਿਲਮ ਦੇ ਰਾਈਟਰਾਂ ਨੇ ਇਸ ਇੱਕ ਕੰਸੈਪਟ ਨੂੰ ਲੈ ਕੇ ਫਿਲਮ ਦੀ ਪੂਰੀ ਕਹਾਣੀ ਬੁਣੀ ਹੈ ਤੇ ਉਸ ਕਹਾਣੀ ਨੂੰ ਬੁਣਨ ਵਾਸਤੇ ਉਹਨਾਂ ਨੇ ਸਾਰਾ ਮੌਕਾ ਮੇਲ ਵੀ ਪੈਦਾ ਕੀਤੇ ਤੇ ਸਰਬਾਲਾ ਪਹਿਲਾਂ ਬਣਾਉਣ ਵਾਸਤੇ ਵੀ ਕਿਵੇਂ ਫੁੱਫੜਾਂ ਦੇ ਵਿੱਚ ਲੜਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਫਿਰ ਸਰਬਾਲੇ ਦੇ ਅਧਿਕਾਰ ਨੂੰ ਪੈਦਾ ਕਰਨ ਵਾਸਤੇ ਵੀ ਕਿਵੇਂ ਮੌਕਾ ਮੇਲ ਕਰਕੇ ਡਾਕੂ ਲਿਆਂਦੇ ਜਾਂਦੇ ਆ ਫਿਲਮ ਦੇ ਵਿੱਚ ਤੇ ਉਹ ਦੂਲ੍ਹੇ ਨੂੰ ਚੱਕ ਕੇ ਲੈ ਕੇ ਜਾਂਦੇ ਆ, ਕਿਵੇਂ ਸਰਬਾਲੇ ਦੀ ਅਹਿਮੀਅਤ ਬਣਦੀ ਹੈ ਤੇ ਸਰਬਾਲਾ ਫਿਲਮ ਦੇ ਵਿੱਚ ਕਿਵੇਂ ਆਪਣੀ ਧਾਕ ਜਮਾਉਂਦਾ, ਇਹ ਸਾਰਾ ਕੁਝ ਤੁਹਾਨੂੰ ਮੂਵੀ ਦੇਖ ਕੇ ਪਤਾ ਲੱਗੂਗਾ। ਅਸੀਂ ਤੁਹਾਡਾ ਮਜ਼ਾ ਕਿਰਕਰਾ ਨਹੀਂ ਕਰਨਾ ਚਾਹੁੰਦੇ ਕਿ ਅਸੀਂ ਪੂਰੀ ਕਹਾਣੀ ਨੂੰ ਰਿਲੀਵ ਕਰੀਏ। ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਫਿਲਮ ਦੇ ਰਾਈਟਰ ਜੇ ਇਸ ਫਿਲਮ ਨੂੰ ਹੋਰ ਵੀ ਸੋਹਣਾ ਬਣਾ ਸਕਦੇ ਸੀ, ਜੇਕਰ ਉਹ ਇਸ ਫਿਲਮ ਦੀ ਕਹਾਣੀ ਦੇ ਵਿੱਚ ਪਹਿਲੀ ਗੱਲ ਤਾਂ ਮੌਕਾ ਮੇਲ ਘਟਨਾਵਾਂ ਨੂੰ ਨਾ ਘੜਦੇ। ਉਦਾਹਰਨ ਦੇ ਤੌਰ 'ਤੇ ਜਿੱਥੋਂ ਫਿਲਮ ਸ਼ੁਰੂ ਹੁੰਦੀ ਹੈ, ਪਹਿਲੇ ਅੱਧ ਦੇ, ਭਾਵ ਕਿ ਇੰਟਰਵਲ ਤੋਂ ਪਹਿਲਾਂ, ਫਿਲਮ ਇੰਨੀ ਕੁ ਜ਼ਿਆਦਾ ਵਧੀਆ ਕਿ ਤੁਹਾਨੂੰ ਹਸਾ ਹਸਾ ਕੇ ਦੂਹਰੇ ਕਰ ਦੂਗੀ ਕਿ ਫਿਲਮ ਜਿਵੇਂ ਕਿ ਕੈਰੀ ਔਨ ਜੱਟਾ ਇੱਕ ਫਿਲਮ ਸੀ ਜਿਹੜਾ ਕਿ ਮਾਸਟਰਪੀਸ ਬਣ ਚੁੱਕੀ ਹੈ punjabicinema ਦੇ ਵਿੱਚ, ਜੋ ਕਿ ਕਮੇਡੀ ਦੇ ਵਿੱਚ ਗਿਣੀ ਜਾਂਦੀ ਹੈ। ਉਸੇ ਤਰ੍ਹਾਂ ਸਰਬਾਲਾ ਜੀ ਵੀ ਕਮੇਡੀ ਦੇ ਵਿੱਚ ਵਧੀਆ ਆਪਣੀ ਪਹਿਚਾਣ ਬਣਾ ਸਕਦੀ ਸੀ, ਜੇਕਰ ਇਸ ਦੀ ਕਹਾਣੀ ਦੇ ਨਾਲ ਛੇੜਛਾੜ ਨਾ ਕੀਤੀ ਹੁੰਦੀ। ਕਹਾਣੀ ਦੇ ਨਾਲ ਛੇੜਛਾੜ ਇਸ ਕਰਕੇ ਹੈ ਕਿ ਪਹਿਲਾਂ ਸਰਬਾਲੇ ਨੂੰ ਬਣਾਉਣ ਵਾਸਤੇ ਜੋ ਪੂਰੀ ਦਾ ਪੂਰਾ ਤਾਮ ਝਾਮ ਘੜਿਆ ਜਾਂਦਾ ਹੈ ਅਤੇ ਕਿਵੇਂ ਆਪਸੀ ਫੁੱਫੜਾਂ ਦੀ ਖਹਿਬਾਜ਼ੀ ਦੇ ਵਿੱਚੋਂ ਕਮੇਡੀ ਪੈਦਾ ਹੁੰਦੀ ਹੈ, ਪਰ ਉਸ ਤੋਂ ਬਾਅਦ ਫਿਰ ਇੰਟਰਵਲ ਤੋਂ ਬਾਅਦ ਉਸ ਸਰਬਾਲੇ ਦੇ ਲਈ ਵਿਆਹ ਦੇ ਵਿੱਚ ਪ੍ਰਾਹੁਣੇ ਨੂੰ ਗਾਇਬ ਕਰਨਾ, ਰੋਹੀ ਬੀਆਬਾਨ ਦੇ ਵਿੱਚ ਪੂਰੀ ਦੀ ਪੂਰੀ ਬਰਾਤ ਨੂੰ ਇੱਕ ਰਾਤ ਕੱਟਣ ਲਾਉਣਾ ਅਤੇ ਉਸ ਤੋਂ ਬਾਅਦ ਉੱਥੇ ਡਾਕੂਆਂ ਨੂੰ ਲਿਆਉਣਾ, ਡਾਕੂਆਂ ਦਾ ਦੂਲ੍ਹੇ ਨੂੰ ਪ੍ਰਾਹੁਣੇ ਨੂੰ ਚੱਕ ਕੇ ਲੈ ਜਾਣਾ ਅਤੇ ਫਿਰ ਸਰਬਾਲੇ ਦੀ ਅਹਿਮੀਅਤ ਦਾ ਬਣਨਾ, ਇਹ ਸਾਰੀਆਂ ਚੀਜ਼ਾਂ ਨੇ ਫਿਲਮ ਦੇ ਦੂਜੇ ਅੱਧ ਤੋਂ ਬਾਅਦ ਫਿਲਮ ਦੇ ਦਰਸ਼ਕਾਂ ਨੂੰ ਜਿਹੜਾ ਉਹ ਬੋਰ ਕੀਤਾ ਗਾ। ਅਤੇ ਤੁਸੀਂ ਵੀ ਫਿਲਮ ਦੇ ਪਹਿਲੇ ਅੱਧ ਨੂੰ ਇੰਜੋਏ ਕਰੋਗੇ, ਫਿਲਮ ਤੋਂ ਬਾਅਦ ਜਿਹੜਾ ਉਹ ਬੋਰ ਹੋਵੋਗੇ। ਜੇ ਗੱਲ ਕਰੀਏ ਫਿਲਮ ਦੀ ਸਟਾਰ ਕਾਸਟ ਦੀ, ਸਟਾਰ ਕਾਸਟ ਤੁਸੀਂ ਸਾਰੇ ਜਿਨ੍ਹਾਂ ਨੂੰ ਜਾਣਦੇ ਹੋ ਉਹ ਤਾਂ ਹੈਗੇ ਹੀ ਹੈਗੇ ਨੇ, ਤਾਂ ਇਸ ਦੇ ਨਾਲ ਤੁਹਾਨੂੰ ਇੱਕ ਚੀਜ਼ ਹੋਰ ਮਿਲੂਗੀ। ਸਾਰੀ ਫਿਲਮ ਦੇ ਵਿੱਚ ਸੋਸ਼ਲ ਮੀਡੀਆ ਸਟਾਰਾਂ ਦੀ ਖਿਚੜੀ ਤਿਆਰ ਕੀਤੀ ਗਈ ਹੈ। ਖਿਚੜੀ ਇਨ ਦਾ ਸੈਂਸ ਕਿ ਜਿੰਨੇ ਵੀ ਸੋਸ਼ਲ ਮੀਡੀਆ ਸਟਾਰ ਨੇ ਜਾਂ ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਜਿਹੜੇ ਕਿ ਆਪਣੇ ਵਿਊ, ਆਪਣੇ ਸਬਸਕ੍ਰਾਈਬਰ ਦੇ ਸਿਰ 'ਤੇ ਪੈਸਾ ਵੀ ਕਮਾ ਰਹੇ ਨੇ, ਪਹਿਚਾਣ ਵੀ ਬਣਾ ਰਹੇ ਨੇ, ਤਾਂ ਡਾਇਰੈਕਟਰ ਅਤੇ ਪ੍ਰੋਡਿਊਸਰ ਨੇ ਕੀ ਕੀਤਾ, ਉਹਨਾਂ ਸਾਰੇ ਹੀ ਸੋਸ਼ਲ ਮੀਡੀਆ ਇਨਫਲੂਐਂਸਰ ਨੂੰ ਇਕੱਠਾ ਕਰਕੇ ਕਿਸੇ ਨਾ ਕਿਸੇ ਢੰਗ ਦੇ ਵਿੱਚ ਹਰ ਇੱਕ ਰੋਲ ਦੇ ਵਿੱਚ ਫਿੱਟ ਕੀਤਾ ਅਤੇ ਉਹਨਾਂ ਸੋਸ਼ਲ ਮੀਡੀਆ ਦੇ ਸਬਸਕ੍ਰਾਈਬਰ ਤੋਂ, ਉਹਨਾਂ ਦੇ ਫੈਨ ਫੋਲੋਇੰਗ ਤੋਂ ਇਹ ਲਾਹਾ ਖੱਟਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਫਿਲਮ ਨੂੰ ਹਿੱਟ ਕੀਤਾ ਜਾਵੇ, ਪਰ ਉਸੇ ਚੱਕਰ ਦੇ ਵਿੱਚ ਹੀ ਫਿਲਮ ਦਾ ਜਿਹੜਾ ਉਹ ਸੱਤਿਆਨਾਸ਼ ਕਰ ਚੁੱਕੇ। ਉਹ ਕਿਵੇਂ ਕਿ ਫਿਲਮ ਦੇ ਵਿੱਚ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਨੂੰ ਫਿੱਟ ਕਰਨ ਲਈ ਉਸ ਦੇ ਨਾ ਤਾਂ ਕਾਸਟ ਨੂੰ ਦੇਖਿਆ ਗਿਆ, ਨਾ ਉਸ ਦੀ ਲੁੱਕ ਨੂੰ ਦੇਖਿਆ ਗਿਆ ਅਤੇ ਨਾ ਹੀ ਉਸ ਦੇ ਰੋਲ ਦੇ ਮੁਤਾਬਕ ਉਸ ਦੀ ਉਮਰ ਹੱਦ ਨੂੰ ਦੇਖਿਆ ਗਿਆ। ਛੋਟੀ ਜਿਹੀ ਉਦਾਹਰਨ ਦਿੰਦੇ ਹਾਂ ਤੁਹਾਨੂੰ, ਧੂਤਾ ਪਿੰਡੀ ਵਾਲਾ, ਜਿਹੜਾ ਕਿ ਇਸ ਫਿਲਮ ਦੇ ਵਿੱਚ ਐਮੀ ਵਿਰਕ ਦੇ ਫੁੱਫੜ ਦਾ ਰੋਲ ਕਰਦਾ ਹੈ, ਅਤੇ ਤੁਸੀਂ ਵੀ ਜਾਣਦੇ ਹੋ ਕਿ ਧੂਤੇ ਦੀ ਉਮਰ ਕਿੰਨੀ ਕੁ ਹੈ ਅਤੇ ਐਮੀ ਵਿਰਕ ਜਾਂ ਕਿ ਗਿੱਪੀ ਗਰੇਵਾਲ, ਇਹਨਾਂ ਦੀ ਉਮਰ ਕਿੰਨੀ ਹੈ। ਅਤੇ ਇਹ ਵੀ ਨਹੀਂ ਹੈਗਾ ਕਿ ਮੇਕਅਪ ਦੇ ਜ਼ਰੀਏ ਉਮਰ ਨੂੰ ਉੱਪਰ ਨੀਚੇ ਕਰ ਲਿਆ ਗਿਆ, ਉਹ ਵੀ ਨਹੀਂ। ਧੂਤੇ ਨੂੰ ਐਜ਼ it ਜਿਵੇਂ ਉਹ ਸੋਸ਼ਲ ਮੀਡੀਆ ਦੇ ਉੱਤੇ ਚੱਲਦਾ, ਉਸੇ ਤਰ੍ਹਾਂ ਉਸ ਫਿਲਮ ਦੇ ਵਿੱਚ ਫਿੱਟ ਕੀਤਾ ਗਿਆ, ਜਿਸ ਦੇ ਨਾਲ ਫਿਲਮ ਦਾ ਜਿਹੜਾ ਮਜ਼ਾ ਕਿਰਕਰਾ ਹੋ ਗਿਆ। ਕਿਉਂਕਿ ਫਿਲਮ ਦੇ ਵਿੱਚ ਇੱਕ ਕਿਰਦਾਰ ਨੂੰ ਘੜਨਾ ਭਾਵ ਕਿ ਜੇ ਫੁੱਫੜ ਦੇ ਕਿਰਦਾਰ ਨੂੰ ਕਰਨਾ ਤਾਂ ਫੁੱਫੜ ਦੀ ਲੁੱਕ ਨੂੰ ਮਾਇਨੇ ਰੱਖਿਆ ਜਾਂਦਾ, ਨਾ ਕਿ ਕਿਸੇ ਇੱਕ ਸੋਸ਼ਲ ਮੀਡੀਆ ਸਟਾਰ ਨੂੰ ਦੇਖਿਆ ਜਾਂਦਾ। ਤਾਂ ਉਸ ਦੇ ਨਾਲ ਇਹ ਵੀ ਫਿਲਮ ਦਾ ਜਿਹੜਾ ਪੂਰੀ ਦੀ ਪੂਰੀ ਧਾਕ ਹੈ ਉਹ ਕਿਰਕਰੀ ਹੋ ਗਈ। ਪਰ ਧੂਤੇ ਨੇ ਆਪਣੀ ਕਮੇਡੀ ਅਤੇ ਆਪਣੀ ਅਦਾਕਾਰੀ ਦੇ ਦਮ ਦੇ ਉੱਤੇ ਫਿਲਮ ਦੇ ਵਿੱਚ ਬਹੁਤ ਅਸਰ ਛੱਡਿਆ ਅਤੇ ਉਹ ਮੰਨਣਯੋਗ ਹੈ ਕਿ ਧੂਤੇ ਦੀ ਕਮੇਡੀ ਦੇ ਨਾਲ ਤੁਸੀਂ ਹੱਸ ਹੱਸ ਦੂਹਰੇ ਹੋ ਜਾਓਗੇ। ਅਤੇ ਜੋ ਵੀ ਫਿਲਮ ਦੇ ਵਿੱਚ ਕਮੇਡੀ ਸੀਨ ਸਿਰਜੇ ਗਏ ਨੇ, ਕਮੇਡੀ ਘੜੀ ਗਈ ਹੈ, ਅਤੇ ਉਹਦੇ ਨਾਲ ਤੁਸੀਂ ਬਹੁਤ ਹੱਦ ਤੱਕ ਜਿਹੜੇ ਆ ਉਹ ਇੰਜੋਏ ਕਰੋਗੇ। ਫਿਲਮ ਸਰਬਾਲਾ ਜਿਹੜੀ ਆ ਉਹ ਬਾਕਸ ਆਫਿਸ 'ਤੇ ਕਾਫੀ ਕੁਛ ਕਮਾ ਸਕਦੀ ਹੈ, ਬਟ ਇਹ ਹੋਰ ਵੀ ਬਹੁਤ ਜ਼ਿਆਦਾ ਕਮਾ ਸਕਦੀ ਸੀ। ਬਲੋਕਬਸਟਰ ਲਿਸਟ ਦੇ ਵਿੱਚ ਇਹ ਫਿਲਮ ਜਾ ਸਕਦੀ ਸੀ ਜੇਕਰ ਇਸ ਦੀ ਕਹਾਣੀ ਨੂੰ ਦੂਜੇ ਅੱਧ ਦੇ ਵਿੱਚ ਸੰਭਾਲ ਲਿਆ ਜਾਂਦਾ, ਉਸੇ ਕਹਾਣੀ ਨੂੰ ਨਿਰੰਤਰ ਤੌਰ 'ਤੇ ਰੱਖਿਆ ਜਾਂਦਾ। ਕਿਉਂਕਿ ਕਹਾਣੀ ਫਿਲਮ ਦੀ ਕਿਵੇਂ ਬਦਲਦੀ ਹੈ ਇਹ ਤੁਸੀਂ ਪਹਿਲਾਂ ਵੀ ਦੇਖ ਚੁੱਕੇ ਹੋ, ਜਿਵੇਂ ਕਿ ਤਰਸੇਮ ਜੱਸੜ ਦੀ ਫਿਲਮ ਆਈ ਸੀ ਗੁਰੂ ਨਾਨਕ ਜਹਾਜ਼। ਗੁਰੂ ਨਾਨਕ ਜਹਾਜ਼ ਦੇ ਵਿੱਚ ਕਹਾਣੀ ਜਿਹੜੀ ਸ਼ੁਰੂ ਹੁੰਦੀ ਹੈ ਉਹ ਗੁਰੂ ਨਾਨਕ ਜਹਾਜ਼ ਕਾਮਾਗਾਟਾ ਮਾਰੂ ਜਹਾਜ਼ ਦੇ ਨਾਂ 'ਤੇ ਸ਼ੁਰੂ ਹੁੰਦੀ ਹੈ, ਬਟ ਜਿਹੜਾ ਉਸ ਦਾ ਇੰਟਰਵਲ ਤੋਂ ਬਾਅਦ ਦਾ ਜਿਹੜਾ ਘਟਨਾਵਾਂ ਵਾਪਰਦੀਆਂ ਨੇ ਉਹ ਮੇਵਾ ਸਿੰਘ ਲੋਪੋਕੇ ਦੇ ਨਾਲ ਜੋੜ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਨਾਲ ਫਿਲਮ ਦਾ ਜਿਹੜਾ ਕਿ ਪੂਰੇ ਦਾ ਪੂਰਾ ਮਜ਼ਾ ਕਿਰਕਿਰਾ ਹੋ ਗਿਆ ਅਤੇ ਫਿਲਮ ਆਪਣੀ ਮੁੱਖ ਪਹਿਚਾਣ ਜਿਹੜੀ ਉਹ ਛੱਡ ਚੁੱਕੀ ਸੀ, ਜਿਸ ਦੇ ਨਾਲ ਗੁਰੂ ਨਾਨਕ ਜਹਾਜ਼ ਵੀ ਬਾਕਸ ਆਫਿਸ 'ਤੇ ਕੋਈ ਬਹੁਤਾ ਚੰਗਾ ਬਿਜ਼ਨਸ ਜਿਹੜਾ ਉਹ ਨਹੀਂ ਕਰ ਪਾਈ। ਅਤੇ ਇਸ ਦਾ ਜਿਹੜਾ ਠੀਕਰਾ ਉਹ ਨਿਰਮਾਤਾ ਟੀਮ ਵੱਲੋਂ ਦਰਸ਼ਕਾਂ 'ਤੇ ਭੰਨਿਆ ਗਿਆ ਕਿ ਦਰਸ਼ਕ ਚੰਗੀਆਂ ਫਿਲਮਾਂ ਦੇਖਦੇ ਨਹੀਂ, ਅਤੇ ਉਹਨਾਂ ਦਾ ਗਿਲਾ ਸ਼ਿਕਵਾ ਵੀ ਜਿਹੜਾ ਉਹ ਵਾਰ-ਵਾਰ ਸੋਸ਼ਲ ਮੀਡੀਆ ਦੇ ਜ਼ਰੀਏ ਦੇਖਣ ਨੂੰ ਮਿਲਿਆ। ਬਟ ਕਿਤੇ ਨਾ ਕਿਤੇ ਫਿਲਮ ਦੀ ਟੀਮ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਦਰਸ਼ਕ ਜਦੋਂ ਕਿਸੇ ਫਿਲਮ ਨੂੰ ਹਿੱਟ ਕਰਦੇ ਨੇ ਉਦੋਂ ਵੀ ਉਹੀ ਦਰਸ਼ਕ ਹੁੰਦੇ ਨੇ, ਅਤੇ ਜਦੋਂ ਕਿਸੇ ਫਿਲਮ ਨੂੰ ਉਹ ਘੱਟ ਦੇਖਣਾ ਪਸੰਦ ਕਰਦੇ ਨੇ ਤਾਂ ਉਦੋਂ ਵੀ ਉਹੀ ਦਰਸ਼ਕ ਹੁੰਦੇ ਨੇ। ਸੋ ਦਰਸ਼ਕਾਂ ਦੀ ਸੋਚ ਮਾੜੀ ਨਹੀਂ ਹੁੰਦੀ ਹੈਗੀ, ਕਿਤੇ ਨਾ ਕਿਤੇ ਫਿਲਮ ਬਣਾਉਣ ਵਾਲੀ ਟੀਮ ਦੇ ਵਿੱਚ ਕਮੀ ਰਹਿ ਜਾਂਦੀ ਹੈਗੀ। ਸੋ ਇਹੀ ਕੰਮ ਸਰਬਾਲ੍ਹਾ ਜੀ ਫਿਲਮ ਦੇ ਵਿੱਚ ਹੋਇਆ। ਸਰਬਾਲ੍ਹਾ ਜੀ ਫਿਲਮ ਦੀ ਕਹਾਣੀ ਨੂੰ ਇਸ ਤਰ੍ਹਾਂ ਘਟਨਾਵਾਂ ਨੂੰ ਆਪਸੀ ਜੋੜ ਤੋੜ ਦੇ ਨਾਲ ਜਿਹੜਾ ਉਹ ਸਿਰਜਿਆ ਗਿਆ ਕਿ ਫਿਲਮ ਦਾ ਇੰਟਰਵਲ ਤੋਂ ਬਾਅਦ ਦਾ ਜਿਹੜਾ ਪੋਰਸ਼ਨ ਹੈਗਾ ਉਹ ਤੁਹਾਨੂੰ ਬੋਰ ਕਰਦਾ ਨਜ਼ਰ ਆਉਂਦਾ ਹੈਗਾ। ਇੰਟਰਵਲ ਤੋਂ ਬਾਅਦ ਦੀਆਂ ਘਟਨਾਵਾਂ ਜਿਹੜੀਆਂ ਉਹ ਤੁਹਾਨੂੰ ਚੰਗੀ ਤਰ੍ਹਾਂ ਪਕੜ ਨਹੀਂ ਪਾਉਂਦੀਆਂ। ਇੰਟਰਵਲ ਤੋਂ ਪਹਿਲਾਂ ਦੀਆਂ ਘਟਨਾਵਾਂ ਜਿਹੜਾ ਫਿਲਮ ਆਪਣੀ ਇੱਕ ਸਿਖਰ ਵੱਲ ਵੱਧਦੀ ਹੈ, ਪਰ ਉਸ ਤੋਂ ਬਾਅਦ ਉੱਥੋਂ ਹੀ ਫਿਲਮ ਦਰਸ਼ਕ ਇੰਟਰਵਲ ਤੋਂ ਬਾਅਦ ਜਦੋਂ ਦੇਖਣੀ ਸ਼ੁਰੂ ਕਰਦਾ ਉਹ ਫਿਰ ਉਸ ਦੇ ਨਾਲ ਉਸ ਲੈਵਲ ਤੱਕ ਨਹੀਂ ਜੁੜ ਪਾਉਂਦਾ, ਕਿਉਂਕਿ ਦਰਸ਼ਕ ਦਾ ਟੇਸਟ ਪਹਿਲਾਂ ਬਹੁਤ ਹਾਈ ਲੈਵਲ ਦੇ ਉੱਤੇ, ਕਮੇਡੀ ਦੇ ਲੈਵਲ ਦੇ ਉੱਤੇ ਲਿਜਾਇਆ ਗਿਆ, ਫਿਰ ਉਸ ਤੋਂ ਬਾਅਦ ਉਸ ਨੂੰ ਤੋੜ ਦਿੱਤਾ ਗਿਆ, ਜਿਹੜਾ ਕਿ ਫਿਲਮ ਲਈ ਮਾੜਾ ਪ੍ਰਭਾਵ ਸਿਰਜੂਗਾ। ਤੁਸੀਂ ਵੀ ਫਿਲਮ ਨੂੰ ਦੇਖਣ ਜਾਓਗੇ ਤਾਂ ਇਹ ਮਹਿਸੂਸ ਕਰੋਗੇ ਇੰਟਰਵਲ ਤੋਂ ਬਾਅਦ ਫਿਲਮ ਜਿਹੜੀ ਬਹੁਤੀ ਜਿਹੜੀ ਆਪਣੀ ਪਹਿਚਾਣ ਛੱਡ ਨਹੀਂ ਪਾਉਂਦੀ। ਉਹਦੇ ਪਿੱਛੇ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਤੁਹਾਨੂੰ ਦੱਸੀਆਂ ਨੇ। ਫਿਲਮ ਦਾ ਜੈਨਰ ਵੀ ਜਿਹੜਾ ਉਹ ਡਰਾਮੈਟਿਕ ਰੱਖਿਆ ਗਿਆ, ਕਮੇਡੀ ਜੈਨਰ ਦੀ ਨਾਲ। ਡਰਾਮੈਟਿਕ ਦੇ ਵਿੱਚ ਕੀ ਹੁੰਦਾ ਕਿ ਘਟਨਾਵਾਂ ਨੂੰ ਡਰਾਮਾਈ ਅੰਦਾਜ਼ ਦੇ ਵਿੱਚ ਫਿਲਮਾਇਆ ਜਾਂਦਾ, ਡਰਾਮਾਈ ਅੰਦਾਜ਼ ਦੇ ਵਿੱਚ ਉਹਨਾਂ ਨੂੰ ਮੌਕਾ ਮੇਲ ਦਿਖਾਇਆ ਜਾਂਦਾ, ਪਰ ਉਹ ਵੀ ਮੌਕਾ ਮੇਲ ਇੰਨਾ ਬਨਾਵਟੀ ਨਹੀਂ ਹੋਣਾ ਚਾਹੀਦਾ ਹੁੰਦਾ ਜਿਹੜਾ ਕਿ ਦਰਸ਼ਕਾਂ ਨੂੰ ਉਕਾਊਗਾ ਅਤੇ ਦਰਸ਼ਕਾਂ ਨੂੰ ਉਹ ਪਸੰਦ ਨਾ ਆਵੇ। ਇਹੀ ਕੁਛ ਇਸ ਫਿਲਮ ਦੇ ਵਿੱਚ ਕੀਤਾ ਗਿਆ ਕਿ ਘਟਨਾਵਾਂ ਦੇ ਵਿੱਚ ਖਾੜਕੂਆਂ ਦਾ ਆਉਣਾ, ਉਸ ਨੂੰ ਦੁੱਲੇ ਨੂੰ ਚੱਕ ਕੇ ਲੈ ਜਾਣਾ, ਜਿਹੜਾ ਕਿ ਫਿਲਮ ਦੇ ਪੂਰੇ ਦੇ ਪੂਰੇ ਪ੍ਰਭਾਵ ਨੂੰ ਜਿਹੜਾ ਉਹ ਘਟਾ ਗਿਆ। ਪਰ ਫਿਰ ਵੀ punjabicinema ਦੇ ਵਿੱਚ ਸਰਬਾਲ੍ਹਾ ਜੀ ਤੁਹਾਨੂੰ ਮਨੋਰੰਜਨ ਪੱਖੋਂ ਕਾਫੀ ਕੁਛ ਦੇ ਕੇ ਜਾਊਗੀ ਅਤੇ ਦਰਸ਼ਕ ਦੇਖਣ ਵੀ ਜਾਣਗੇ। ਇਸ ਫਿਲਮ ਦਾ ਜਿਹੜਾ ਪ੍ਰਭਾਵ ਹੈ, ਉਹ ਵੀ ਮਿਲਿਆ ਜੁਲਿਆ ਤੁਹਾਨੂੰ ਦੇਖਣ ਨੂੰ ਮਿਲੂਗਾ। ਸੋ ਇਸ ਫਿਲਮ ਦੇ ਲਈ ਇੰਨਾ ਹੀ। ਮਿਲਦੇ ਹਾਂ ਕਿਸੇ ਅਗਲੀ ਫਿਲਮ ਦੇ ਲਈ ਅਤੇ ਦੇਖਦੇ ਰਹੋ JOY CINEMA. Thank you, ਸ਼ੁਕਰੀਆ, ਸ਼ਬਾ ਖੈਰ।